ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਚੈਨਲ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੱਗੇ ਆ ਸਰਦੀਆਂ ਵਾਲੇ ਸੂਟ ਦੀ ਕਟਿੰਗ ਕਰਨ। ਹਾਂਜੀ, ਆਹ ਹੈਗਾ ਆਪਣਾ ਸਿੱਧਾ ਪਾਸਾ, ਆਹ ਪੁੱਠਾ ਪਾਸਾ। ਇਹ ਸੂਟ ਹੈਗਾ ਆਪਣਾ ਬਾਰਡਰ ਵਾਲਾ ਤੇ ਇੱਕ ਪਾਸੇ ਆਪਣੇ ਬਾਰਡਰ ਆ, ਦੂਸਰਾ ਪਾਸਾ ਆਪਣਾ ਜਿਹੜਾ ਹੈਗਾ ਪਲੇਨ ਆ। ਹੁਣ ਆਪਾਂ ਸਾਰਾ ਸੂਟ ਇਸ ਤਰ੍ਹਾਂ, ਮਤਲਬ ਇਹ ਹੈਗਾ ਕਮੀਜ਼ ਦਾ ਪੀਸ, ਜਿਹੜਾ ਸਲਵਾਰ ਦਾ ਪੀਸ ਆ ਉਹ ਅਲੱਗ ਆ, ਪਲੇਨ ਆ, ਕਮੀਜ਼ ਦਾ ਪ੍ਰਿੰਟਡ ਪੀਸ ਆ। ਇਹਦੀ ਹੁਣ ਆਪਾਂ ਅੱਜ ਕਰਾਂਗੇ ਕਟਿੰਗ। ਸਾਰੇ ਸੂਟ ਨੂੰ ਆਪਾਂ ਇਸ ਤਰ੍ਹਾਂ ਵਿਛਾ ਲਿਆ, ਪੁੱਠਾ ਪਾਸਾ ਕਰਕੇ ਦੂਹਰਾ ਫੋਲਡ ਕੀਤਾ ਇਹਨੂੰ ਆਪਾਂ, ਠੀਕ ਆ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਇਸ ਤਰ੍ਹਾਂ ਰੱਖ ਲੈਣਾ ਵਾ। ਇਹਦੇ ਆਪਣੇ ਇੱਕ ਪਾਸੇ ਬਾਰਡਰ ਆ, ਦੂਸਰਾ ਪਾਸਾ ਜਿਹੜਾ ਹੈਗਾ ਪਲੇਨ ਆ। ਤੇ ਹੁਣ ਇਹਦੀ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਲੈਂਥ। ਆਪਣੀ ਜਿਹੜੀ ਲੈਂਥ ਹੈਗੀ ਆ ਉਹ ਹੈਗੀ ਆ ਜੀ 43 ਇੰਚ ਤਿਆਰ। ਤੇ ਆਪਾਂ ਜਿਹੜੇ ਬਾਰਡਰ ਨਾਲ ਕਰਕੇ ਆਪਾਂ ਤੇ ਥੋੜ੍ਹਾ ਜਿਹਾ 1 ਇੰਚ ਐਕਸਟਰਾ ਰੱਖਾਂਗੇ, ਮਤਲਬ ਕਿ 44 ਇੰਚ, ਕਿਉਂਕਿ ਲੈਂਥ ਇਹਨਾਂ ਦੀ ਪੂਰੀ ਪੂਰੀ ਆ, ਲੰਮੇ ਨੇ ਜ਼ਿਆਦਾ ਇਹ, ਤਾਂ ਆਪਣੀ ਕਮੀਜ਼ ਦੀ ਵੀ ਲੈਂਥ ਪੂਰੀ ਪੂਰੀ ਆਉਂਦੀ ਆ। ਉਸ ਤੋਂ ਬਾਅਦ ਹੁਣ ਆਪਾਂ ਲਵਾਂਗੇ ਘੇਰਾ। ਘੇਰਾ ਹੈਗਾ ਇਹਨਾਂ ਦਾ ਜੀ 21.5 ਇੰਚ। ਆਪਾਂ ਹੁਣ ਰੱਖਣਾ ਵਾ 4 ਇੰਚ ਐਕਸਟਰਾ। ਹਾਂਜੀ, 24.5 ਤੱਕ ਆਪਾਂ ਇਹਦੀ ਜਿਹੜੀ ਘੇਰਾ ਰੱਖ ਲੈਣਾ ਵਾ, ਠੀਕ ਹੈ ਜੀ। 4 ਇੰਚ ਆਪਾਂ ਐਕਸਟਰਾ ਰੱਖਾਂਗੇ। 24.5 ਤੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਸਾਰਾ ਆਪਾਂ ਉਹ ਸੈੱਟ ਕਰ ਲੈਣਾ ਵਾ। ਹਾਂਜੀ, ਹੋ ਗਿਆ ਆਪਣੀ 24.5 ਦਾ ਘੇਰਾ ਤਿਆਰ ਹੋ ਗਿਆ ਤੇ 43 ਇੰਚ ਆਪਣੀ ਜਿਹੜੀ ਲੈਂਥ ਹੋ ਗਈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਇਹ ਆਪਣਾ ਹੁਣ ਚੌਰਾ ਫੋਲਡ ਹੋ ਗਿਆ, ਠੀਕ ਆ। ਦੋਨਾਂ ਮਤਲਬ ਦੋਨਾਂ ਪਾਸਿਆਂ ਦਾ, ਅਗਲਾ ਤੇ ਪਿਛਲਾ ਪਾਸਾ ਦੋਨੇ ਹੋ ਗਏ। ਆਪਾਂ ਇਹਨੂੰ ਚੌਰਾ ਫੋਲਡ ਕਰਤਾ। ਉਸ ਤੋਂ ਬਾਅਦ ਘੇਰਾ ਤੇ ਲੈਂਥ ਹੋ ਗਈ ਆਪਣੀ, ਆਪਾਂ ਇਹਨੂੰ ਕੱਟ ਦਾਂਗੇ ਹੁਣ। ਹਾਂਜੀ, ਇਹ ਪੀਸ ਆਪਾਂ ਕੱਟ ਕੇ ਅਲੱਗ ਕਰ ਲਏ ਦੋਨੇ ਪਾਸੇ। ਹੁਣ ਆਪਾਂ ਇਹਦਾ ਜਿਹੜਾ ਸਾਈਡ ਦੇ ਵਿੱਚੋਂ ਬਾਹਾਂ ਦਾ ਆਪਣਾ ਜਿਹੜਾ ਨਿਕਲ ਜੂ ਕੱਪੜਾ। ਹੁਣ ਆਪ ਇੱਕ ਪਾਸੇ ਆਪਣੇ ਬਾਰਡਰ ਆ ਗਿਆ, ਤਾਂ ਇਹ ਆਪਾਂ ਬਾਰਡਰ ਜਿਹੜਾ ਕਿ ਆਪਾਂ ਉਹਦੇ 'ਚ ਨਹੀਂ ਲਵਾਂਗੇ ਬਾਹਾਂ 'ਚ, ਕਿਉਂਕਿ ਇਹ ਸਿਰਫ ਇੱਕ ਪਾਸੇ ਆ, ਠੀਕ ਆ, ਤਾਂ ਉਹ ਭੈੜਾ ਲੱਗੂਗਾ। ਤਾਂ ਆਪਾਂ ਇਹਦੇ ਦੂਸਰੀ ਸਾਈਡ ਤੋਂ ਲੈਂਦੇ ਆ। ਬਾਂਹ ਦੀ ਲੈਂਥ ਲੈ ਕੇ ਇਹਨੂੰ ਪਹਿਲਾਂ ਇਸ ਤਰ੍ਹਾਂ ਦੂਹਰਾ ਫੋਲਡ ਕਰਕੇ ਪਹਿਲਾਂ ਆਪਾਂ ਇਹਦੀ ਲੈਂਥ ਲਵਾਂਗੇ। ਜਿੰਨੀ ਵੀ ਬਾਂਹ ਦੀ ਲੈਂਥ ਆ ਉਹਦੇ 'ਚ ਆਪਾਂ 2 ਇੰਚ ਐਕਸਟਰਾ ਰੱਖਾਂਗੇ। ਹਾਂਜੀ, ਹੁਣ ਆਪਾਂ ਇਹਦੀ ਜਿਹੜੀ ਬਾਂਹ ਦੀ ਲੰਬਾਈ ਲਵਾਂਗੇ। ਆਪਣੀ ਬਾਂਹ ਦੀ ਲੰਬਾਈ ਹੈਗੀ ਹੈ ਜੀ ਜਿਹੜੀ 19 ਇੰਚ।
ਇਹਦੀ ਲੰਬਾਈ ਲੈਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਆਪਾਂ ਸੈੱਟ ਕਰਕੇ ਪਹਿਲਾਂ ਇਹਦੀ ਲੰਬਾਈ ਲਵਾਂਗੇ। ਲੰਬਾਈ ਲੈਣ ਤੋਂ ਬਾਅਦ 2 ਇੰਚ ਆਪਾਂ ਐਕਸਟਰਾ ਰੱਖਾਂਗੇ। ਉਹ ਤੁਸੀਂ ਮਾਰਜਨ 2 ਇੰਚ 3 ਇੰਚ ਐਕਸਟਰਾ ਜਿੰਨਾ ਵੀ ਰੱਖਣਾ ਰੱਖ ਸਕਦੇ ਹੋ। ਆਪਾਂ ਜਿਹੜਾ ਲਿਆ ਵਾ 2 ਇੰਚ ਐਕਸਟਰਾ ਲਿਆ। ਹੁਣ ਇਹਦੀ ਆਪਾਂ ਇਸ ਤਰ੍ਹਾਂ ਲੰਬਾਈ ਲੈਣ ਤੋਂ ਬਾਅਦ ਇਹਨੂੰ ਸੈੱਟ ਕਰਕੇ ਇਸ ਤਰ੍ਹਾਂ ਆਹ ਪੀਸ ਆਪਾਂ ਕੱਟ ਦਾਂਗੇ, ਕਿਉਂਕਿ ਇਹ ਆਪਣੀ ਲੰਬਾਈ ਪੂਰੀ ਹੋ ਗਈ। ਇਹਦੇ 'ਚ ਜਿਹੜਾ ਮੋਢਾ ਵਾ ਉਹ ਆਪਣਾ ਛੋਟਾ ਰਹੂਗਾ, ਉਹਦੇ 'ਚ ਆਪਣੇ ਬਾਂਹ 'ਚ ਜੋੜ ਪਊਗਾ, ਠੀਕ ਆ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰਕੇ ਫੋਲਡ ਕਰਾਂਗੇ। ਇਹਦਾ ਆਪਾਂ ਮੋਢਾ ਦੇਖਦੇ ਹਾਂ। ਹੁਣ ਮੋਢਾ ਆਪਣਾ ਜਿਹੜਾ ਕਿ ਉਹ ਛੋਟਾ ਰਹੂਗਾ, ਇਹਦੇ ਵਿੱਚ ਆਪਾਂ ਹੁਣ ਦੂਸਰੇ ਜਿਹੜਾ ਪੀਸ ਬਚਿਆ ਸੀ ਉਹ 'ਚੋਂ ਆਪਾਂ ਜੋੜ ਪਾਵਾਂਗੇ। ਇਹ ਆ ਗਿਆ ਸਿਰਫ 7 ਇੰਚ, ਆਪਾਂ ਨੂੰ ਚਾਹੀਦਾ ਵਾ 9 ਇੰਚ, ਠੀਕ ਆ। ਇੱਧਰਲਾ ਪੀਸ ਆਪਾਂ ਹੁਣ ਇਹਦੇ ਬਾਂਹ ਦੇ ਬਰਾਬਰ ਰੱਖ ਕੇ ਤਾਂ ਇਹਨੂੰ ਆਪਾਂ ਜੋੜ ਪਾਵਾਂਗੇ। ਪਹਿਲਾਂ ਇਹਨੂੰ ਆਪਾਂ ਦੂਹਰਾ ਫੋਲਡ ਕਰ ਦੇਣਾ ਆ। ਪਹਿਲਾਂ ਆਪਾਂ ਜਿਹੜਾ ਪੀਸ ਆ ਉਹ ਕੱਟ ਦਿੰਨੇ ਆ। ਇਥੋਂ ਆਪਾਂ ਕੱਪੜਾ ਬਰਾਬਰ ਕਰ ਲਿਆ। ਹਾਂਜੀ, ਥੋੜਾ ਜਿਹਾ ਮਤਲਬ ਉਹ ਐਕਸਟਰਾ ਜਿਹਾ ਸੀਗਾ। ਹੁਣ ਇਹਨੂੰ ਆਪਾਂ ਕੱਪੜੇ ਨੂੰ ਦੂਹਰਾ ਫੋਲਡ ਕਰ ਦੇਣਾ ਵਾ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇੱਕ ਵਾਰੀ ਫੇਰ ਫੋਲਡ ਕਰਾਂਗੇ। ਇਹ ਹੋ ਜਾਊਗਾ ਆਪਣਾ ਚੌੜਾ, ਕਿਉਂਕਿ ਫਿਰ ਆਪਣਾ ਜਿਹੜਾ ਦੋਨਾਂ ਬਾਹਾਂ ਤੇ ਜੋੜ ਪੂਰਾ ਪੂਰਾ ਆ ਜਾਊਗਾ। ਪਹਿਲਾਂ ਆਪਾਂ ਦੂਹਰਾ ਰੱਖਿਆ ਸੀ, ਫਿਰ ਆਪਾਂ ਇਹਨੂੰ ਚੌੜਾ ਕਰਤਾ, ਠੀਕ ਆ। ਇਹਦੇ ਉੱਪਰ ਇਸ ਤਰ੍ਹਾਂ ਸੈੱਟ ਕਰਕੇ ਫਿਰ ਆਪਾਂ ਮੋਢਾ ਦੇਖਣਾ ਕਿ ਆਪਣਾ ਜਿਹੜਾ ਮੋਢਾ ਵਾ ਉਹ ਪੂਰਾ ਹੁੰਦਾ ਵਾ। ਹਾਂਜੀ, ਇਹ ਆ ਗਿਆ ਆਪਣਾ 9 ਇੰਚ। ਥੋੜਾ ਜਿਹਾ ਆਪਾਂ ਜਦੋਂ ਇਹਨੂੰ ਤਿਰਛੀ ਕਾਟ ਪਾਵਾਂਗੇ ਇਸ ਤਰ੍ਹਾਂ ਤਾਂ ਉਹ ਵਿੱਚੋਂ ਥੋੜਾ ਜਿਹਾ ਕੱਪੜਾ ਬਚ ਜਾਊਗਾ, ਠੀਕ ਆ। ਹਾਂਜੀ, ਇਹ ਆਪਣੀ ਹੁਣ ਬਾਂਹ ਦਾ ਹੋ ਗਿਆ। ਹੁਣ ਆਪਾਂ ਇਹਨੂੰ ਕੱਟ ਦਾਂਗੇ। ਮੂਹਰੀ ਆਪਣੀ ਇੱਧਰ ਪੂਰੀ ਪੂਰੀ ਆ ਜਾਣੀ ਹੈ ਥੱਲਿਓਂ। ਇਹਨੂੰ ਵੀ ਆਪਾਂ ਅਲੱਗ-ਅਲੱਗ ਕਰ ਦਾਂਗੇ। ਹਾਂਜੀ, ਬਾਂਹ ਦੀ ਕਾਟ ਦੀ ਵੀਡੀਓ ਆਪਣੇ ਕੋਲ ਪਹਿਲਾਂ ਹੀ ਚੈਨਲ ਤੇ ਪਾਈ ਹੋਈ ਆ, ਤਾਂ ਆਪਾਂ ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਹੁਣ ਆਪਾਂ ਨਹੀਂ ਪਾਉਂਦੇ। ਉਸ ਤੋਂ ਬਾਅਦ ਜਿਹੜਾ ਆਪਾਂ ਕਮੀਜ਼ ਕੱਢੇ ਸੀ ਪੀਸ ਸਾਈਡ ਤੇ, ਉਹਨਾਂ ਦੀ ਕਟਿੰਗ ਕਰਦੇ ਹਾਂ। ਹਾਂਜੀ, ਆਪਾਂ ਜਿਹੜਾ ਲਿਆ ਸੀ ਪਹਿਲਾਂ ਇਹਨੂੰ ਆਪਾਂ ਸੈਂਟਰ ਚੋਂ ਅਲੱਗ-ਅਲੱਗ ਕਰਦੇ ਹਾਂ ਦੋਨਾਂ ਪੀਸਾਂ ਨੂੰ। ਇਹ ਆਪਣੇ ਜਿਹੜੇ ਹੈਗੇ ਆ ਕਮੀਜ਼ ਦੇ ਪੀਸ, ਇਹ ਇੱਕ ਪਾਸੇ ਬਾਰਡਰ ਹੈਗਾ, ਦੂਸਰੇ ਪਾਸੇ ਨਹੀਂ ਹੈਗਾ, ਠੀਕ ਆ। ਤਾਂ ਇਹਨਾਂ ਨੂੰ ਹੁਣ ਆਪਾਂ ਅਲੱਗ-ਅਲੱਗ ਕੀਤਾ ਪਹਿਲਾਂ ਆਪਾਂ ਪੀਸਾਂ ਨੂੰ।
ਉਸ ਤੋਂ ਬਾਅਦ ਇਹਨੂੰ ਆਪਾਂ ਦੂਹਰਾ ਫੋਲਡ ਕਰਕੇ ਵਿਛਾ ਲਿਆ ਇਸ ਤਰ੍ਹਾਂ। ਇਹ ਹੈ ਆਪਣਾ ਵੈਸੇ ਪੁੱਠਾ ਪਾਸਾ ਵਾ, ਸਿੱਧੇ ਪਾਸੇ ਆਪਣਾ ਅੰਦਰ ਜਿਹੜਾ ਜ਼ਿਆਦਾ ਡਾਰਕ ਆ। ਇੱਥੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਪੁੱਠਾ ਪਾਸਾ ਕਰਕੇ ਵਿਛਾ ਲਿਆ। ਇਹਦਾ ਮੂੰਹ ਜਿਹੜਾ ਆਪਣੇ ਵਾਲੀ ਸਾਈਡ ਰੱਖਿਆ, ਬੰਦ ਫੋਲਡ ਆ ਜਿਹੜਾ ਉਹ ਦੂਸਰੀ ਸਾਈਡ ਆ, ਗਲੇ ਵਾਲਾ ਪਾਸਾ। ਤੇ ਇਹਦੇ ਹੁਣ ਉੱਪਰਲੀ ਸਾਈਡ ਆਪਾਂ ਫਰੰਟ ਪੀਸ ਰੱਖ ਲਿਆ।
ਇਹਨੂੰ ਆਪਾਂ ਫੋਲਡ ਕਰ ਲਾਂਗੇ। ਆਪਣਾ ਜਿਹੜਾ ਐਕਸਟਰਾ ਕੱਪੜਾ ਉਹ ਆਪਣਾ ਫੋਲਡਿੰਗ ਜਿਹਦੇ ਇੱਥੇ ਆਪਣਾ ਬੈਲਟ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਲਾਈਨ ਖਿੱਚਾਂਗੇ। ਫਿਰ ਉਸ ਤੋਂ ਬਾਅਦ ਆਪਾਂ ਲਵਾਂਗੇ ਤੀਰਾ। ਤੀਰਾ ਹੈਗਾ ਆਪਣਾ 13 ਇੰਚ। ਪਹਿਲਾਂ ਆਪਾਂ 13 ਇੰਚ ਦੇਖਾਂਗੇ। 13 ਇੰਚ ਆਪਣਾ ਇੱਥੇ ਆ, 13 ਦਾ ਆਪਾਂ ਹਾਫ ਕਰਾਂਗੇ, ਠੀਕ ਆ ਜੀ। ਠੀਕ ਆ ਜੀ, 13 ਦਾ 6.5, ਅੱਧਾ ਇੰਚ ਆਪਾਂ ਮਾਰਜਨ ਰੱਖਾਂਗੇ, 7 ਇੰਚ। ਤੇ ਅਸੀਂ ਆਪਾਂ ਲਾਈਨ ਖਿੱਚੀ, ਠੀਕ ਆ। ਤੇ ਥੱਲੇ ਨੂੰ ਇਹ ਆਪਾਂ ਲਵਾਂਗੇ 7 ਇੰਚ, ਠੀਕ ਆ। ਆ ਵੀ ਆਪਣਾ 7 ਇੰਚ ਹੋ ਗਿਆ। ਉਸ ਤੋਂ ਬਾਅਦ ਆਪਾਂ ਲਵਾਂਗੇ ਕਮਰ ਦਾ ਨਿਸ਼ਾਨ ਜਿਹੜਾ ਲਵਾਂਗੇ ਆਪਾਂ ਉਹ ਜਿਹੜੀ ਆ ਨਿਸ਼ਾਨੀ ਲਾਉਂਦੇ ਆਪਾਂ ਕਮਰ ਦੀ ਤੇ ਹਿੱਪ ਦੀ, ਇਹ ਲਾਉਂਦੇ ਆਪਾਂ ਕਸਟਮਰ ਦੀ ਲੰਬਾਈ ਦੇ ਹਿਸਾਬ ਨਾਲ। ਜਿੰਨੀ ਕਸਟਮਰ ਦੀ ਲੰਬਾਈ ਹੁੰਦੀ ਉਸ ਲੰਬਾਈ ਦੇ ਹਿਸਾਬ ਨਾਲ ਨਿਸ਼ਾਨ ਲੱਗਦੇ ਆ। ਆਪਾਂ ਲਾਵਾਂਗੇ 15.5 ਤੇ, ਠੀਕ ਆ। ਨੋਰਮਲ ਜਿਹੜਾ ਸਾਈਜ਼ ਹੁੰਦਾ ਵਾ ਉਹ ਜਿਹੜਾ ਆਪਣਾ ਹੁੰਦਾ ਵਾ 14 ਤੇ ਠੀਕ ਹੁੰਦਾ। ਕਈਆਂ ਦੀ ਲੰਬਾਈ ਜ਼ਿਆਦਾ ਹੁੰਦੀ ਹੈ ਤਾਂ ਉਹ ਫਿਰ ਆਪਾਂ ਉਹਨਾਂ ਨੂੰ ਥੱਲੇ ਡਾਊਨ ਕਰਾਂਗੇ, ਠੀਕ ਆ। ਇਹ ਆਪਾਂ ਕਸਟਮਰ ਦੀ ਲੰਬਾਈ ਦੇ ਹਿਸਾਬ ਨਾਲ ਦੇਖ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਵੈਸਟ ਦਾ ਨਿਸ਼ਾਨ ਲਾਵਾਂਗੇ। ਤੁਸੀਂ ਚਾਹੋ ਤਾਂ ਇਹਦਾ ਹਾਫ ਵੀ ਕਰ ਸਕਦੇ ਹੋ ਇਸ ਤਰ੍ਹਾਂ, ਠੀਕ ਆ। ਤੇ ਨਹੀਂ ਵੈਸੇ ਇਹ 6.5 7 ਤੇ ਆਉਣਾ ਹੁੰਦਾ, ਠੀਕ ਆ। 6.5 ਤੇ, 6.75 ਤੇ ਲਾਇਆ ਆਪਾਂ ਇਹ ਨਿਸ਼ਾਨ, ਠੀਕ ਆ। ਆਹ ਆਪਣੀ ਹੋ ਗਈ ਬ੍ਰੈਸਟ ਦੀ, ਆਹ ਹੋ ਗਈ ਵੈਸਟ ਦੀ ਤੇ ਆਹ ਹੋ ਗਈ ਆਪਣੀ ਹਿੱਪ ਦੀ, ਠੀਕ ਆ। ਉਸ ਤੋਂ ਬਾਅਦ ਆਪਾਂ ਲੈਣਾ ਬ੍ਰੈਸਟ ਦਾ ਨਾਪ। ਬ੍ਰੈਸਟ ਦਾ ਨਾਪ ਕੀ ਹੈ ਆਪਣਾ? 18.5 ਇੰਚ, 9 9 18, 9.25, ਠੀਕ ਆ। ਥੋੜ੍ਹਾ ਜਿਹਾ ਆਪਾਂ ਐਕਸਟਰਾ ਰੱਖਾਂਗੇ ਕਿਉਂਕਿ ਆਪਾਂ ਜਦੋਂ ਇੱਥੇ ਪਲੇਟ ਪਾਵਾਂਗੇ ਉਹ ਪਲੇਟ 'ਚ ਇਕੱਠਾ ਹੋ ਜਾਊਗਾ। ਆਪਾਂ ਲਵਾਂਗੇ 9.5 ਇੰਚ, ਠੀਕ ਆ। ਉਸ ਤੋਂ ਬਾਅਦ ਹੁਣ ਆਪਾਂ ਇੱਥੇ ਲਿਆ ਸੀ 7 ਇੰਚ, ਇੱਥੇ ਲਵਾਂਗੇ ਆਪਾਂ 7 ਇੰਚ ਲੈ ਕੇ ਜਿਹੜਾ ਆਪਣਾ 7 ਇੰਚ ਜਿੰਨਾ ਆਪਣਾ ਇੱਥੇ ਲਾਇਆ ਉਨਾ ਆਪਾਂ ਇੱਥੇ ਲੈ ਕੇ ਉਸ ਤੋਂ ਬਾਅਦ ਆਪਾਂ ਅੱਧਾ ਇੰਚ ਘਟਾ ਦੇਣਾ ਵਾ।
ਦੁਬਾਰਾ ਦੱਸਣ ਲੱਗੀ ਹਾਂ, ਜਿੰਨਾ ਆਪਣਾ ਤੀਰਾ ਸੀ, ਤੀਰੇ ਦੇ ਵਿੱਚ ਆਪਾਂ ਅੱਧਾ ਇੰਚ ਪਲੱਸ ਕਰ ਦੇਣਾ ਕਿਉਂਕਿ ਆਪਾਂ ਸਿਉਣਾ ਵਾਸਤੇ ਰੱਖਣਾ, ਠੀਕ ਆ। ਉਹ ਹੋ ਗਿਆ 7 ਇੰਚ। ਉਸ ਤੋਂ ਬਾਅਦ ਜਿੰਨਾ ਆਪਣਾ ਆਹ ਚੀਜ਼ ਆਉਂਦੀ ਆ ਉਨੀ ਆਪਾਂ ਥੱਲੇ ਨੂੰ ਲੈਣੀ ਆ। ਮੋਢੇ ਦੀ ਨਿਸ਼ਾਨੀ, ਜਿੰਨੀ ਆਪਣੀ ਨਿਸ਼ਾਨੀ ਜਿਵੇਂ ਉੱਪਰ ਲਾਈ ਸੀ 7 ਇੰਚ ਤੇ 7 ਲਾ ਕੇ ਅੱਧਾ ਇੰਚ ਆਪਾਂ ਅੰਦਰ ਨੂੰ ਕਾਟ ਪਾਉਣੀ ਆ, ਜਿੱਧਰ ਆਪਣਾ ਗਲਾ ਬਣਦਾ ਉੱਧਰਲੀ ਸਾਈਡ, ਠੀਕ ਆ। ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਆਹ ਜਿਹੜਾ ਨਿਸ਼ਾਨੀ ਲਾਈ ਸੀ ਆਪਾਂ ਮੋਢੇ ਦੀ, ਆਹ ਜਿਹੜੀ ਆਪਣੇ ਅੰਦਰਲੀ ਪਾਸੇ ਨੂੰ ਨਿਸ਼ਾਨੀ ਲਾਈ ਸੀ, ਉਹਨੂੰ ਆਪਾਂ ਇਸ ਤਰ੍ਹਾਂ ਮਿਲਾਵਾਂਗੇ, ਠੀਕ ਆ। ਇਸ ਤਰ੍ਹਾਂ ਇਹ ਆਪਣੀ ਟੇਢੀ ਜਾਊਗੀ, ਅੰਦਰ ਨੂੰ ਜਾਊਗੀ, ਕਿਉਂਕਿ ਜਿੱਧਰ ਆਪਣਾ ਗਲਾ ਬਣਦਾ, ਠੀਕ ਆ। ਆਹ ਆਪਣੀ ਖੁੱਲੀ ਸਾਈਡ ਆ, ਇੱਧਰ ਨਹੀਂ ਰੱਖਣਾ ਆਪਾਂ, ਜਿੱਧਰ ਆਪਣਾ ਬੰਦ ਸਾਈਡ ਆ ਉੱਧਰਲੇ ਪਾਸੇ ਰੱਖਣਾ, ਠੀਕ ਆ। ਉਸ ਤੋਂ ਬਾਅਦ ਹੁਣ ਆਪਾਂ ਮੋਢੇ ਦੀਆਂ ਕਾਟਾਂ ਕਿਵੇਂ ਪਾਵਾਂਗੇ, ਉਹਦੇ ਲਈ ਜਿਹੜੀ ਆਪਾਂ ਬ੍ਰੈਸਟ ਦੀ ਨਿਸ਼ਾਨੀ ਲਾਈ ਸੀ ਤੇ ਆਪਣੇ ਮੋਢੇ ਦੀ ਨਿਸ਼ਾਨੀ ਆ, ਇੱਥੇ ਰੱਖ ਕੇ ਆਪਾਂ ਇਹਦਾ ਕਰ ਲਾਂਗੇ ਆਪਾਂ ਹਾਫ, ਅੱਧਾ, ਮਤਲਬ ਕਿ ਅੱਧ ਕਰ ਲਾਂਗੇ, ਠੀਕ ਆ। ਆ ਗਿਆ ਆਪਣਾ, ਇੱਥੇ ਆਪਾਂ ਲਾ ਦਾਂਗੇ ਇੱਕ ਨਿਸ਼ਾਨੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਇਸ ਤਰ੍ਹਾਂ ਲੰਮੀ ਲੋਟ ਇੱਧਰ ਮੋਢੇ ਨੂੰ ਥੱਲੇ ਨੂੰ ਲੰਬਾਈ ਲਈ ਸੀ, ਫਿਰ ਆਪਾਂ ਉਹਦਾ ਅੱਧ ਕਰ ਦਾਂਗੇ। ਇੱਥੋਂ 7 ਇੰਚ ਲਿਆ ਸੀ ਨਾ ਆਪਾਂ, ਫਿਰ ਇਹਦਾ 7 ਇੰਚ ਦਾ ਅੱਧ ਕਰ ਦਾਂਗੇ, ਠੀਕ ਆ। ਉਸ ਤੋਂ ਬਾਅਦ ਇਹਨੂੰ ਤੁਸੀਂ ਆਰਮ ਹੋਲ ਸਕੇਲ ਨਾਲ ਵੀ ਮਿਲਾ ਸਕਦੇ ਹੋ, ਚਾਹੇ ਸਿੱਧੀ ਨਿਸ਼ਾਨੀ ਵੀ ਆਪਾਂ ਲਾ ਸਕਦੇ ਹੋ ਗੁਲਾਈ ਦੇ ਨਾਲ। ਇਹਨੂੰ ਆਪਾਂ ਹਲਕਾ ਜਿਹਾ ਦੇ ਅੰਦਰ ਐਂ ਨਿਸ਼ਾਨੀ ਲੈ ਕੇ ਆਉਂਦਾ ਆਹ ਜਿਹੜਾ ਆਪਾਂ ਇੱਥੋਂ ਆਪਾਂ ਇੱਧਰ ਨੂੰ ਕਰ ਦੇਣਾ, ਇੱਥੋਂ ਨਹੀਂ ਆਪਾਂ ਇੱਧਰ ਨੂੰ ਕਰਨਾ, ਉਹ ਗਲਤ ਹੋ ਜੂਗੀ। ਇੱਥੋਂ ਆਪਾਂ ਹਲਕਾ ਹਲਕਾ ਇਸ ਤਰ੍ਹਾਂ ਲੈਂਦੇ ਆਉਣਾ, ਠੀਕ ਆ। ਇਹ ਹੋ ਗਈ ਆਪਣੀ ਬੈਕ ਕਾਟ ਜਿਹੜੀ ਆਪਾਂ ਪਿਛਲੇ ਮੋਢੇ ਤੇ ਪਾਉਣੀ, ਜਿਹੜੀ ਆਪਾਂ ਇਹ ਹੋ ਗਈ ਆਪਣੀ ਫਰੰਟ ਕਾਟ, ਠੀਕ ਆ, ਜਿਹੜੀ ਆਪਾਂ ਅਗਲੇ ਪਾਸੇ ਮੂਹਰਲੇ ਕਮੀਜ਼ ਦੇ ਮੂਹਰਲੇ ਪਾਸੇ ਤੇ ਪਾਉਣੀ ਆ, ਠੀਕ ਆ, ਡੂੰਘੀ ਹੋ ਗਈ। ਹੁਣ ਆਪਾਂ ਜਿਹੜੀ ਮਗਰਲੀ ਕਾਟ ਪਾਉਣੀ ਉਹ ਕਿਵੇਂ ਪਾਉਣੀ ਆ? ਜਿਹੜਾ ਆਪਾਂ ਇੱਥੋਂ ਇਸ ਤਰ੍ਹਾਂ ਨਿਸ਼ਾਨੀ ਲਾਈ ਸੀ, ਆਪਾਂ ਉਹਦਾ ਇਸ ਤਰ੍ਹਾਂ ਅੱਧ ਕਰ ਲਾਂਗੇ, ਉਹਦਾ ਅੱਧ ਆ ਗਿਆ ਇੱਥੇ, ਠੀਕ ਆ। ਫਿਰ ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਨਿਸ਼ਾਨੀ ਦੇ ਦੇਣੀ। ਤੁਸੀਂ ਚਾਹੋ ਤਾਂ ਇੱਥੋਂ 1 ਇੰਚ ਤੇ ਨਿਸ਼ਾਨੀ ਲਾ ਕੇ ਵੀ ਕਰ ਸਕਦੇ ਹੋ। ਇੱਥੇ ਜਿਵੇਂ 1 ਇੰਚ ਤੇ ਨਿਸ਼ਾਨੀ ਲਾ ਕੇ ਫਿਰ ਇਸ ਤਰ੍ਹਾਂ ਨਿਸ਼ਾਨੀ ਲੱਗ ਗਈ। ਉਸ ਤੋਂ ਬਾਅਦ ਇੱਥੋਂ 2.5 ਇੰਚ ਤੇ, ਠੀਕ ਆ ਜੀ। ਜੇ ਇਸ ਤਰ੍ਹਾਂ ਨਹੀਂ ਪਾਉਣੀ, ਜਿਵੇਂ ਹੁਣ ਇੱਥੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਜਿਹੜਾ ਆਪਣਾ ਕੋਰਨਰ ਆ, ਕੋਰਨਰ ਤੋਂ ਆਪਾਂ 1 ਇੰਚ ਦੀ ਨਿਸ਼ਾਨੀ ਲਾ ਦਾਂਗੇ। ਫਿਰ ਉਸ ਤੋਂ ਬਾਅਦ ਐਂ ਗੋਲਾਈ ਪਾ ਦਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਬੈਕ ਵਾਲੀ ਪਾਉਣੀ ਆ, ਉੱਥੇ 2.5 ਇੰਚ ਦੀ ਲਾ ਦਾਂਗੇ। ਫਿਰ ਆਪਾਂ ਉੱਥੋਂ ਦੋਨੇ ਤਰੀਕੇ ਆ ਇਹ ਕਾਟ ਪਾਉਣ ਦੇ, ਠੀਕ ਆ। ਉਸ ਤੋਂ ਬਾਅਦ ਆ ਗਈ ਆਪਣੀ ਵੈਸਟ। ਵੈਸਟ ਹੈਗੀ ਆਪਣੀ 16.5, 16.5 ਦਾ ਆਪਾਂ ਹਾਫ ਕਰ ਲਾਂਗੇ, 8.5, 8.25 ਹੁੰਦਾ, 8.5 ਰੱਖਾਂਗੇ ਆਪਾਂ।
ਉਸ ਤੋਂ ਬਾਅਦ ਆ ਗਈ ਆਪਣੀ ਹੈਪ। ਹੈਪ ਹੈਗੀ ਆਪਣੀ 19.5। ਆਪਾਂ ਰੱਖਾਂਗੇ 9.75 ਕਿਉਂਕਿ ਥੋੜ੍ਹੀ ਜਿਹੀ ਲੂਜ਼ ਰੱਖਣੀ ਆ। ਹੁਣ ਆਪਾਂ ਇਹਨਾਂ ਨੂੰ ਸਾਰੇ ਨਿਸ਼ਾਨਾਂ ਨੂੰ ਸਕੇਲ ਨਾਲ ਮਿਲਾ ਦਾਂਗੇ। ਉਸ ਤੋਂ ਬਾਅਦ ਲਵਾਂਗੇ ਆਪਣਾ ਘੇਰਾ। ਘੇਰਾ ਹੈਗਾ ਆਪਣਾ 20.5 ਦਾ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਹੈਪ ਵਾਲੀ ਹੈ, ਇਹਦੇ ਨਾਲ ਆਪਾਂ ਇਹਨੂੰ ਮਿਲਾ ਦਾਂਗੇ। ਠੀਕ ਹੈ ਜੀ, ਆਹ ਆਪਾਂ ਮਾਰਜਨ ਰੱਖ ਕੇ ਬਾਕੀ ਕੱਪੜੇ ਨੂੰ ਕੱਟ ਦਾਂਗੇ। ਉਸ ਤੋਂ ਬਾਅਦ ਆਪਣੀਆਂ ਹੈਗੀਆਂ ਪਲੇਟਾਂ। ਪਲੇਟਾਂ ਹੈਗੀਆਂ ਆਪਣੀਆਂ 10.5 ਤੇ 7 ਇੰਚ। ਫਿਰ ਉਸ ਤੋਂ ਬਾਅਦ 3.5 ਇੰਚ, 3.25 ਇੰਚ, 3.25 ਇੰਚ ਤੇ ਲਾਈ ਹੋਈ ਆਪਾਂ ਨਿਸ਼ਾਨੀ, ਇੱਧਰੋਂ ਆਪਣੀ 10.5 ਤੇ, ਠੀਕ ਆ। ਇੱਧਰੋਂ ਹੋ ਗਈ ਆਪਣੀ 1.5 ਇੰਚ, 2.5 ਇੰਚ, ਸੌਰੀ 2 ਇੰਚ। ਆਹ ਜਿਹੜੇ ਆਪਾਂ ਇੱਥੋਂ ਕਮਰ ਦਾ ਨਿਸ਼ਾਨ ਲਾਇਆ ਸੀ, ਇਹਦੇ ਨਾਲ ਮਿਲਾ ਦਾਂਗੇ। ਇੱਥੋਂ ਵੀ ਆਪਣੀ 2 ਇੰਚ। ਜਿਹੜੀ ਆਪਾਂ ਫਰੰਟ ਕਾਟ ਪਾਈ ਸੀਗੀ, ਇਹਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਇੱਥੋਂ ਜਿਹੜਾ ਮੋਢੇ ਦਾ ਕੋਰਨਰ ਸੀ, ਉਹਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਫਰੰਟ ਕਾਟ ਪਾ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਡਾਊਨ ਕੱਟ ਪਾਵਾਂਗੇ।
ਹਾਂਜੀ, ਆਪਣੀ ਹੋ ਗਈ ਡਾਊਨ ਕੱਟ ਤੇ ਹੁਣ ਆਪਾਂ ਆਪਣਾ ਕਮੀਜ਼ ਹੋ ਗਿਆ ਰੈਡੀ, ਕਟਿੰਗ ਪੂਰੀ ਹੋ ਗਈ ਆਪਣੀ। ਤੇ ਹਾਂਜੀ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਵੀ ਆਪਣੀ ਤੁਹਾਡੀ ਨੈਕਸਟ ਵੀਡੀਓ ਕਿਸ ਚੀਜ਼ ਬਾਰੇ ਚਾਹੀਦੀ ਹੈ ਜਾਂ ਤੁਹਾਨੂੰ ਇਹਦੇ ਚੋਂ ਕੀ ਸਿੱਖਣ ਨੂੰ ਮਿਲਿਆ ਹੈ ਨਾ, ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ thank you ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ। Thank you ਜੀ।